ਪਾਣੀ ਨੂੰ ਬਚਾਉਣ ਵਾਸਤੇ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ, ਸਮਾਜ ਸੇਵੀ ਸੰਸਥਾਵਾਂ ਅੱਗੇ ਆਉਂਦੀਆਂ ਨੇ। ਪਾਣੀ ਧਰਤੀ ਹੇਠਲਾ ਇੰਨਾ ਕੁ ਪ੍ਰਦੂਸ਼ਿਤ ਹੋ ਚੁੱਕਿਆ ਹੈ ਕਿ ਤੁਸੀਂ ਬਿਨਾਂ ਫਿਲਟਰ ਤੋਂ ਉਹਨੂੰ ਪੀਓਗੇ ਤਾਂ ਤੁਹਾਡੀ ਸਿਹਤ ਦੇ ਉੱਤੇ ਅਸਰ ਪਵੇਗਾ।
ਪਾਣੀ ਪਾਣੀ ਦੇ ਸੈਂਪਲ ਤਾਂ ਫਿਰ ਮੁਕਤਸਰ ਵਿੱਚ ਹੋਏ ਨੇ। ਮੁਕਤਸਰ ਦੇ ਵਿੱਚ ਪੰਤਾਲੀ ਤੇਤੀ ਸੈਂਪਲ ਫੇਲ ਹੋ ਗਏ ਜੀ, ਪਾਣੀ ਪੀਣ ਦੇ ਯੋਗ ਨਹੀਂ ਹੈਗਾ ਪੰਜਾਬ ਦੇ ਵਿੱਚ, Punjab ਦੇ ਵਿੱਚ। ਪਾਣੀ ਜਿਹਦਾ ਪੰਜਾਬ ਪਾਣੀ ਹੈ ਧਰਤੀ ਹੈ ਜੀ, ਪੰਜਾਬ ਪਾਣੀ ਧਰਤੀ ਜਿਹਨੂੰ ਕਹਿੰਦੇ ਆਪਾਂ, ਉੱਥੇ ਪਾਣੀ ਦੇ ਸੈਂਪਲ ਫੇਲ ਹੋਣ ਲੱਗ ਪਏ ਆ। ਮੁਕਤਸਰ ਦੇ ਵਿੱਚ ਤਾਂ ਤੇਤੀ ਪੰਤਾਲੀ ਵਿੱਚੋਂ ਤੇਤੀ ਫੇਲ ਹੋ ਗਏ ਆ ਜੀ।
ਹੂੰ ਪਾਣੀ ਨੂੰ ਬਚਾਉਣ ਵਾਸਤੇ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ, ਸਮਾਜ ਸੇਵੀ ਸੰਸਥਾਵਾਂ ਅੱਗੇ ਆਉਂਦੀਆਂ ਨੇ। ਪਾਣੀ ਧਰਤੀ ਹੇਠਲਾ ਇੰਨਾ ਕੁ ਪ੍ਰਦੂਸ਼ਿਤ ਹੋ ਚੁੱਕਿਆ ਹੈ ਕਿ ਤੁਸੀਂ ਬਿਨਾਂ ਫਿਲਟਰ ਤੋਂ ਉਹਨੂੰ ਪੀਓਗੇ ਤਾਂ ਤੁਹਾਡੀ ਸਿਹਤ ਦੇ ਉੱਤੇ ਅਸਰ ਪਵੇਗਾ। ਪਰ ਕਈ ਜਿਹੜੇ ਲੋਕ ਪਿੰਡਾਂ ਦੇ ਨੇ ਜਾਂ ਕੁਝ ਲੋਕ ਨੇ, ਉਹ ਕਹਿੰਦੇ ਜੀ ਸਾਨੂੰ ਤਾਂ ਸਮਰਸੀਬਲ ਦਾ ਪਾਣੀ ਹੀ ਚੰਗਾ ਲੱਗਦਾ, ਪਰ ਉਹ ਪਾਣੀ ਹੁਣ ਪੀਣ ਲਾਇਕ ਨਹੀਂ ਰਿਹਾ। ਕਈ ਤਰ੍ਹਾਂ ਦੇ ਕੈਮੀਕਲ ਜ਼ਹਿਰਾਂ ਉਹਦੇ ਵਿੱਚ ਮਿਲ ਚੁੱਕੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਤਾਲੀ ਸੈਂਪਲ ਲਏ ਗਏ ਪਾਣੀ ਦੇ, ਜਿਹਦੇ ਵਿੱਚ ਤੇਤੀ ਨੇ ਉਹ ਫੇਲ ਹੋ ਗਏ ਨੇ। ਤੇ ਇਸ ਤੋਂ ਇਲਾਵਾ ਕੇਂਦਰ ਸਰਕਾਰ ਨੇ ਇੱਕ ਸੌ ਛਪੰਜਾ ਦਵਾਈਆਂ ਦੇ ਉੱਤੇ ਵੀ ਰੋਕ ਲਾ ਦਿੱਤੀ ਹੈ, ਜਿਹੜੀਆਂ ਫਿਕਸਡ ਕੰਬੀਨੇਸ਼ਨ ਵਾਲੀਆਂ ਹੁੰਦੀਆਂ ਨੇ, ਵੀ ਆਪਾਂ ਬੁਖਾਰ ਦੀ ਦਵਾਈ ਲੈ ਲਈ, ਜ਼ੁਕਾਮ ਦੀ ਲੈ ਲਈ। ਮਤਲਬ ਹਰ ਪਾਸਿਓਂ ਸਿਹਤ ਦੇ ਨਾਲ ਜੋ ਖਿਲਵਾੜ ਕੀਤੇ ਜਾਂਦੇ ਨੇ ਉਹਨਾਂ ਦੇ ਉੱਤੇ ਸਵਾਲ ਨੇ, ਤੇ ਜਿਹੜਾ ਕੇਂਦਰ ਸਰਕਾਰ ਦਾ ਫੈਸਲਾ ਹੈ ਉਹਦੀ ਕਾਫੀ ਸ਼ਲਾਘਾ ਹੋ ਰਹੀ ਹੈ।
ਹਾਂ, ਇੱਕ ਸੌ ਛਪੰਜਾ ਦਵਾਈਆਂ ਤੇ ਰੋਕ ਲਾਈ ਹੈ ਜੀ। ਹਿਮਾਚਲ ਪ੍ਰਦੇਸ਼ ਦੀਆਂ ਬੱਦੀ ਵਿੱਚ ਬਣੀਆਂ ਇੱਕੀ ਦਵਾਈਆਂ ਸਾਹਮਣੇ ਸੈਂਪਲ ਫੇਲ ਹੋਏ ਨੇ ਜੀ।
ਹੂੰ
ਆਦਾ ਪਾਣੀ ਪਾਣੀ ਦੇ ਸੈਂਪਲ ਤਾਂ ਫਿਰ ਮੁਕਤਸਰ ਵਿੱਚ ਹੋਏ ਨੇ। ਮੁਕਤਸਰ ਦੇ ਵਿੱਚ ਪੰਤਾਲੀ ਤੇਤੀ ਸੈਂਪਲ ਫੇਲ ਹੋ ਗਏ ਜੀ, ਪਾਣੀ ਪੀਣ ਦੇ ਯੋਗ ਨਹੀਂ ਹੈਗਾ Punjab ਦੇ ਵਿੱਚ, Punjab ਦੇ ਵਿੱਚ। ਪਾਣੀ ਜਿਹਦਾ ਪੰਜਾਬ ਪਾਣੀ ਹੈ ਧਰਤੀ ਹੈ ਜੀ, ਪੰਜਾਬ ਪਾਣੀ ਧਰਤੀ ਜਿਹਨੂੰ ਕਹਿੰਦੇ ਆਪਾਂ, ਉੱਥੇ ਪਾਣੀ ਦੇ ਸੈਂਪਲ ਫੇਲ ਹੋਣ ਲੱਗ ਪਏ ਆ। ਮੁਕਤਸਰ ਦੇ ਵਿੱਚ ਤਾਂ ਤੇਤੀ ਪੰਤਾਲੀ ਵਿੱਚੋਂ ਤੇਤੀ ਫੇਲ ਹੋ ਗਏ ਆ ਜੀ, ਬਾਰਾਂ ਸੈਂਪਲ ਹੀ ਪਾਸ ਹੋਏ ਨੇ।
ਹੂੰ
ਉਹਨਾਂ ਵਿੱਚ ਵੀ ਕਹਿੰਦੇ ਉਹ ਉਹ ਵੀ ਬਹੁਤ ਲਾ ਉੱਪਰਲੇ ਟੈਪ ਟੈਪ ਦੇ ਨੇ, ਬਹੁਤ ਘੱਟ ਮਾਰਜਨ ਤੇ ਪਾਸ ਹੋਏ ਨੇ ਜੀ ਉਹ। ਇੱਕ ਸੌ ਛਪੰਜਾ ਦਵਾਈਆਂ ਤੇ ਰੋਕ ਲੱਗ ਗਈ ਹੈ, ਛਪੰਜਾ ਤੋਂ ਕੰਬੀਨੇਸ਼ਨ ਜਿਹੜੀਆਂ ਇਹ ਦਵਾਈਆਂ, ਇੱਕੀ ਦਵਾਈਆਂ ਵੀ ਅਸਲ 'ਚ ਕੰਬੀਨੇਸ਼ਨ ਵਾਲੇ ਦਵਾਈਆਂ ਜ਼ਿਆਦਾ ਬਣ ਰਹੀਆਂ ਅੱਜ ਕੱਲ੍ਹ ਆ ਰਹੀਆਂ ਨੇ।
ਹੂੰ
ਆ ਨਾਲ ਉਹਦੇ ਵਿੱਚ ਜ਼ੁਕਾਮ ਵਾਲੀ ਪਾ ਦਿਓ, ਜ਼ੁ ਬੁਖਾਰ ਵਾਲੀ ਪਾ ਦਿਓ, ਇੱਦਾਂ ਹੀ ਹੈ ਨਾ,
ਹੂੰ ਪੈਰਾਸੀਟਾਮੋਲ ਦੇ ਨਾਲ ਕੋਈ ਨਾ ਕੋਈ ਹੋਰ ਚੀਜ਼ ਜੁੜ ਜਾਂਦੀ, ਬਰੂਫਨ ਪਾਤੀ, ਕੁਝ ਪਾਤਾ, ਇਹੋ ਜਿਹੀਆਂ ਚੀਜ਼ਾਂ।
ਕੋਈ ਨਾ ਕੋਈ ਹੋਰ ਪਾ ਲਓ ਨਾਲ, ਮਤਲਬ ਕਿ ਉਹਦੇ ਵਿੱਚ ਤੁਸੀਂ ਖੰਘ ਵਾਲੀ ਵੀ ਨਾਲ ਹੀ ਪਾ ਦਿਓ। ਉਹ ਇੱਕ ਗੋਲੀ ਦੇ ਵਿੱਚ ਤਿੰਨ ਚਾਰ ਦਵਾਈਆਂ ਇਕੱਠੀਆਂ ਪਾ ਦਿੰਦੇ ਨੇ ਅਤੇ ਬੰਦਾ ਲੈ ਲੈਂਦਾ ਉਹ ਦਵਾਈਆਂ, ਅਤੇ ਉਹਦੇ ਨਾਲ ਇੱਕ ਦਵਾਈ ਕਈ ਵਾਰੀ ਠੀਕ ਹੁੰਦੀ ਹੈ, ਦੂਜੀ ਦਵਾਈ ਬੰਦੇ ਨੂੰ ਅਟੈਕ ਉਹ ਸਾਈਡ ਇਫੈਕਟ ਕਰਦੀ ਆ। ਇਹ ਜ਼ਰੂਰੀ ਨਹੀਂ ਦਵਾਈ ਕਿ ਸਾਰੀਆਂ ਦਵਾਈਆਂ ਦੇ ਸਾਈਡ ਇਫੈਕਟ ਹੁੰਦੇ ਆ ਅੰਗਰੇਜ਼ੀ ਦੇ।
ਹੂੰ
ਇਹ ਕੰਬੀਨੇਸ਼ਨ ਜਿਹੜੇ ਬਣਾਏ ਜਾਂਦੇ ਨੇ, ਉਹ ਦਵਾਈਆਂ ਜਿਹੜੀਆਂ ਸਾਈਡ ਇਫੈਕਟ ਕੰਬੀਨੇਸ਼ਨ ਕਰਦੀਆਂ ਨੇ, ਬੰਦੇ ਦੀ ਜ਼ਿੰਦਗੀ ਨਾਲ ਖਿਲਵਾੜ ਹੁੰਦੀ ਆ।
ਡਾਕਟਰ ਬੜੇ ਵੱਡੇ ਪੈਸੇ ਲੈਂਦੇ ਆ ਜੀ। ਉਹ ਖੋਜਾਂ ਜਦੋਂ ਖੋਜਾਂ ਕਰਦੇ ਆ, ਉਹ ਬਾਹਰ ਜਾਂਦੇ ਆ ਜੀ ਟੂਰਾਂ ਦੇ ਉੱਪਰ, ਫੋਰਨ ਦੇ ਵਿੱਚ ਮੀਟਿੰਗਾਂ ਕਰਕੇ ਆਉਂਦੇ ਆ, ਬੜੀ ਵੱਡੀ ਰਿਸਰਚ ਕਰਦੇ ਆ, ਤਾਂ ਦਵਾਈਆਂ ਦੀ ਰਿਸਰਚ ਹੁੰਦੀ ਹੈ। ਦਵਾਈਆਂ ਦਾ ਬਹੁਤ ਮਾਰਜਨਲ ਰੇਟ ਤੇ ਬਣਦੀਆਂ ਨੇ, ਪਰ ਉਹ ਖਰਚ ਸਰਚ ਦੇ ਖਰਚੇ ਖੁਰਚੇ ਪਾ ਕੇ ਤੁਹਾਨੂੰ ਦਵਾਈ ਬੜੀ ਮਹਿੰਗੀ ਮਿਲਦੀ ਆ ਉਹ। ਇਹ ਹਾਲਾਤ ਅਸੀਂ ਜਿਹੜੀਆਂ ਦਵਾਈਆਂ ਨੇ, ਕੰਬੀਨੇਸ਼ਨ ਦਵਾਈਆਂ ਤੇ ਕਾਫੀ ਵੱਡੇ ਪੱਧਰ ਤੇ ਫੈਸਲਾ ਕੀਤਾ। ਪਚੱਤਰ ਹਜ਼ਾਰ ਕਰੋੜ ਰੁਪਈਆ ਤਾਂ ਸਾਡੇ ਇੰਡੀਆ ਦਾ ਬਿਜ਼ਨਸ ਹੈ ਦਵਾਈਆਂ ਦਾ, ਪਚੱਤਰ ਹਜ਼ਾਰ ਕਰੋੜ ਹੀ ਸਾਡੇ ਫੋਰਨ ਦਾ ਬਿਜ਼ਨਸ ਹੈ, ਇੱਥੋਂ ਦਵਾਈਆਂ ਜਾਂਦੇ ਨੇ ਬਾਹਰ। ਇੰਨੀਆਂ ਡੇਢ ਸੌ ਡੇਢ ਲੱਖ ਕਰੋੜ ਦਾ ਬਿਜ਼ਨਸ ਸਾਡੇ ਭਾਰਤ ਵਿੱਚ ਹੋ ਰਿਹਾ ਦਵਾਈਆਂ ਦਾ ਹਰ ਸਾਲ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।